ਧਰਮਾ ਜੀ, ਬਾਈ ਦਲਵੀਰ ਜੀ ਕੁਝ ਕਹਿਣਾ ਚਾਹੁੰਦੇ ਆ।
ਹੈਲੋ ਧਰਮਾ ਜੀ, ਕੀ ਪ੍ਰੋਬਲਮ ਚੱਲਦੀ ਹੈ ਹੁਣ?
ਇੱਕ ਟੀਮ ਦਾ ਇੰਤਜ਼ਾਰ ਹੋ ਰਿਹਾ ਜੀ।
ਦੇਖ ਲਓ, ਜੇ ਸਰਦਾ ਉਹਦੇ ਬਿਨਾਂ ਸਾਰ ਲਓ, ਦੂਜੀ ਬੁਲਾ ਲਓ।
ਚਲੋ ਇਦਾਂ ਹੁੰਦਾ ਵੀ ਆਏ ਨੇ, ਜੇ ਟੀਮ ਤਿਆਰ ਹੋਈ ਹੈ ਤੇ ਆਪਾਂ 2 ਮਿੰਟ ਵੇਟ ਕਰ ਲਈ, ਉਹਨਾਂ ਨੂੰ 5 ਮਿੰਟ ਦਿੱਤੇ ਆ ਜੀ।
ਮੇਰਾ ਮੇਲਾ ਕਿਸੇ ਟੀਮ ਲਈ ਨਹੀਂ ਹੈ, ਮੇਰਾ ਮੇਲਾ ਇਹ ਲੋਕਾਂ ਲਈ ਹੈ। ਮੈਂ ਇਹਨਾਂ ਨੂੰ ਨਾਰਾਜ਼ ਨਹੀਂ ਕਰਨਾ। ਆ 70 ਲੱਖ ਦਾ ਸਮਾਨ ਜਿਹੜਾ ਲਿਆਂਦਾ, ਗੁਰਦੁਆਰੇ ਦੇ ਦਿੰਦੇ ਆ, ਜੋ ਹੁਕਮ ਹੈ।
ਵਾਹ ਜੀ ਵਾਹ, ਕਬੱਡੀ ਖਿਡਾਰੀਓ ਧਿਆਨ ਦਿਓ ਬਈ।
ਧਰਮਾ ਜੀ, ਸਵੇਰ ਦੇ 11 ਵਜੇ ਦੇ ਆਏ ਆ, ਉਸੇ ਜਗ੍ਹਾ ਤੇ ਬੈਠੇ ਆ। ਕਿਸੇ ਦੇ ਢਿੱਡ ਤੇ ਹੱਥ ਲਾ ਕੇ ਦੇਖ ਲੈ, ਪਿਸ਼ਾਬ ਵਾਲੀ ਨਾਲੀ ਫਟਣ ਵਾਲੀ ਹੋ ਪਈ ਹੈ। ਇਸ ਕਰਕੇ ਕਿ ਮੇਰੀ ਜਗ੍ਹਾ ਕੋਈ ਹੋਰ ਨਾ ਰੋਕ ਲੇ। ਜੇ ਮੈਂ ਅੱਜ ਮੂੰਹ ਤੇ ਕਹਿਣਾ, ਜੇ ਇਹ ਹਾਲਾਤ ਰਹੇ ਨਾ, ਕਬੱਡੀ 2 ਸਾਲ ਵੀ ਨਹੀਂ ਕੱਢਦੀ। ਜਾਂ ਤੇ ਇਹ ਬਹੁਤ ਹੁਸ਼ਿਆਰ ਆ, ਅਸੀਂ ਪਾਗਲ ਆਂ, ਜਾਂ ਫਿਰ ਅਸੀਂ ਸਾਰੇ ਹੀ ਬੇਵਕੂਫ ਆ। 2 ਮਿੰਟ ਦਾ ਟਾਈਮ ਦੇ ਦਿਓ, ਜਿੱਦਾਂ ਮਰਜ਼ੀ ਕਰ ਲਓ, ਉੱਚਾ ਨੀਵਾਂ ਕਰਕੇ ਟੀਮ ਨੂੰ ਕੈਂਸਲ ਕਰ ਦਿਓ ਉਹਨੂੰ।
ਸੰਗਤ ਨੂੰ ਬੇਨਤੀ ਹੈ, ਇੱਕ ਵਾਰੀ ਬਾਈ ਦਲਵੀਰ ਗਿੱਲ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਇਹ ਸਾਰੀ ਅੱਜ ਰੱਬ ਰੂਪੀ ਸੰਗਤ ਦੇਧਨਾ ਦੇ ਵਿੱਚ ਪੁੱਜੀ ਹੋਈ ਹੈ। ਇਹ ਸੰਗਤ ਦਾ ਪਿਆਰ ਹੈ। ਬਾਈ ਦਲਵੀਰ ਗਿੱਲ ਜੀ ਆਖ ਰਿਹਾ ਹੈ, ਇਹ ਸੰਗਤ ਦੇ ਪਿਆਰ ਕਰਕੇ ਅੱਜ ਕਰੋੜ ਤੋਂ ਉੱਪਰ ਜਿਹੜਾ ਲਾਇਆ ਜਾ ਰਿਹਾ ਹੈ, ਇਹ ਸੰਗਤ ਕਰਕੇ ਲਾਇਆ ਜਾ ਰਿਹਾ ਹੈ। ਖਿਡਾਰੀਆਂ ਦੇ ਚਰਨਾਂ ਦੇ ਵਿੱਚ ਇੱਕੋ ਹੀ ਵਾਰ-ਵਾਰ ਅਸੀਂ ਬੇਨਤੀਆਂ ਕਰਦੇ ਹਾਂ। ਬਾਈ ਧਰਮਾ ਜੀ ਨੇ ਵੀ ਕਿੰਨੇ ਵਾਰੀ ਕਾਲ ਕਰ ਦਿੱਤੀ ਹੈ, ਮਾਹੀ ਜੀ ਨੇ ਵੀ ਕਾਲ ਕਰ ਦਿੱਤੀ ਹੈ। ਟੀਮਾਂ ਨੂੰ ਬੇਨਤੀ ਹੈ, ਜਿਹੜੇ ਦਰਸ਼ਕ ਇੱਧਰ ਐਂਟਰੀ ਗੇਟ ਤੇ ਆ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਬਾਈ, ਖਿਡਾਰੀਆਂ ਨੂੰ ਲੰਘਣ ਦੇ ਦਿਓ।
ਉਧਰ ਸਾਡੇ ਹੈਪੀ ਹੀਰਾ ਜੀ ਨਿਊਜ਼ੀਲੈਂਡ ਤੋਂ, ਨਾਲ ਦੀਪ ਮਠੱਡਾ।
ਬਾਈ ਦਰਸ਼ਕ ਵੀਰੋ।